ਜੀ। ਬਹੁਤ ਸੋਹਣੇ ਡਿਜ਼ਾਈਨ ਆ ਗਏ ਜੀ, ਬਹੁਤ ਸੋਹਣੇ ਸੂਟ ਆਏ ਨੇ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਏਕੇ ਟੈਕਸ ਬ੍ਰਾਂਡ ਦੇ ਆ ਗਏ ਜੀ, ਬਹੁਤ ਵਧੀਆ ਕਲੈਕਸ਼ਨ ਆਈ ਹੈ, ਨਵਾਂ ਸਟਾਕ ਓਪਨ ਕਰਿਆ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਇਹਦਾ ਰੇਟ ਹੋਈ ਧਮਾਕਾ ਆਫਰ 300 ਰੁਪਿਆ ਓਨਲੀ। 5 ਮੀਟਰ ਸੂਟ ਆ, ਓਨਲੀ 300 ਰੁਪਏ ਦਾ ਪ੍ਰਾਈਸ ਹੈ ਜੀ। 300 ਰੁਪਿਆ ਓਨਲੀ, 5 ਮੀਟਰ ਸੂਟ 300 ਰੁਪਏ ਦੇ ਵਿੱਚ ਹੈ। ਇਹ ਨਵਾਂ ਕੱਪੜਾ ਲਾਂਚ ਕੀਤਾ ਜੀ ਕੰਪਨੀ ਨੇ, ਜਿਹਦੇ ਵਿੱਚ ਕਾਟਨ ਹੈ ਔਰ ਵਲ ਨਹੀਂ ਪੈਂਦੇ, ਇਹਦੇ ਵਿੱਚ ਵਲ ਨਹੀਂ ਪੈਂਦੇ, ਪ੍ਰੈਸ ਦੀ ਲੋੜ ਨਹੀਂ ਹੁੰਦੀ ਜੀ ਇਹ ਕੱਪੜੇ ਤੇ। ਆਰਾਮਦਾਰੀ ਹੈ, ਜਿਹਨੇ ਕੰਫਰਟੇਬਲ ਵਾਲਾ ਕੱਪੜਾ ਪਾਉਣਾ ਜੀ, ਇਹ ਉਹ ਕੱਪੜਾ ਹੈ। ਜਿਵੇਂ ਆਪਾਂ ਕਹਿੰਦੇ ਘਰੇ ਕੱਪੜਾ ਪਾਉਣਾ ਆਰਾਮਦਾਰੀ ਵਾਸਤੇ ਵੀ ਵਲ ਨਾ ਪੈਣ, ਪਿਓਰ ਕਾਟਨ ਨਾ ਹੋਵੇ, ਇਹ ਉਹ ਕੱਪੜਾ ਨਵਾਂ ਲਾਂਚ ਕੀਤਾ ਵੀ ਹੈਗਾ ਕਾਟਨ ਦਾ ਕੱਪੜਾ ਜੀ, ਬਹੁਤ ਸ਼ਾਨਦਾਰ ਕੱਪੜਾ ਹੈ। ਪ੍ਰਾਈਸ ਵੀ 300 ਓਨਲੀ ਜੀ, 60 ਮੀਟਰ ਪੈ ਗਿਆ, 5 ਮੀਟਰ ਸੂਟ 300 ਰੁਪਏ ਦਾ ਓਨਲੀ। 5 ਮੀਟਰ ਸੂਟ 300 ਰੁਪਏ ਦੇ ਵਿੱਚ ਕਰਤਾ ਜੀ। ਇਹਦਾ ਮਾਰਕੀਟ ਰੇਟ ਹੈ 450, ਆਪਣੇ ਕੋਲ ਸੇਲ ਲੱਗੀ ਹੋਈ ਹੈ 300 ਰੁਪਏ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਸਾਡੇ ਕੋਲ ਸੇਲ ਦੇ ਵਿੱਚ 300 ਰੁਪਏ ਦਾ ਹੀ ਕਰਤਾ ਜੀ। ਇਹ ਏਕੇ ਟੈਕਸ ਬ੍ਰਾਂਡ ਸੂਟ ਨੇ, ਸਿਰਫ ਔਰ ਸਿਰਫ 300 ਰੁਪਏ ਦਾ 5 ਮੀਟਰ ਸੂਟ ਹੈ ਜੀ। ਔਰ ਬ੍ਰਾਂਡ ਹੈ ਏਕੇ ਟੈਕਸ, ਏਕੇ ਟੈਕਸ ਬ੍ਰਾਂਡ ਦਾ ਕੱਪੜਾ 300 ਰੁਪਏ ਵਿੱਚ। ਅਲੀਸ਼ੇਰ ਸ਼ੋਰੂਮ ਭੀਖੀ ਓਨਲੀ। ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਅਲੀਸ਼ੇਰ ਸ਼ੋਰੂਮ ਭੀਖੀ ਦਾ ਪੇਜ ਫੋਲੋ ਕਰ ਲਓ ਜੀ। ਅਲੀਸ਼ੇਰ ਸ਼ੋਰੂਮ ਭੀਖੀ ਤੁਹਾਨੂੰ ਫਾਇਦੇ ਨਾਲ ਕੱਪੜਾ ਵੇਚ ਸਕਦਾ ਜੀ। ਮਾਰਕੀਟ ਦੇ ਵਿੱਚ ਲੁੱਟਾਂ ਖੋਹਾਂ ਤੋਂ ਬਚੋ। 300-300 ਰੁਪਏ ਦੇ ਵਿੱਚ ਸੂਟ ਹੈ ਜੀ ਏਕੇ ਟੈਕਸ ਬ੍ਰਾਂਡ ਦੇ, ਬਹੁਤ ਸੋਹਣੇ ਸੂਟ ਆ ਗਏ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਜਿਹੜਾ ਬੰਦਾ ਪਹਿਲਾਂ ਪਹਿਲਾਂ ਆਰਡਰ ਬੁੱਕ ਕਰ ਜੂ, ਉਹਨੂੰ ਸੂਟ ਮਿਲ ਜਾਣਗੇ, ਉਸ ਤੋਂ ਬਾਅਦ ਨਾਲ ਦੀ ਨਾਲ ਸੋਲਡ ਆਊਟ ਹੋ ਜਾਣਗੇ ਜੀ। ਇਹ ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਇੱਕ ਸੂਟ ਦੀ ਸ਼ਿਪਿੰਗ ਹੈ ਜੀ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਇੱਕ ਦੀ 60, ਦੋ ਦੀ 80, ਚਾਰ ਦੀ 100 ਹੈ ਜੀ, 10 ਦੀ 200 ਹੈ। ਜਲਦੀ ਸਕਰੀਨਸ਼ਾਟ ਲੈ ਲਓ, ਜਿਹਨੂੰ ਸਕਰੀਨਸ਼ਾਟ ਜਲਦੀ ਭੇਜਤੇ ਉਹਨੂੰ ਸੂਟ ਮਿਲ ਜਾਣਗੇ, ਨਹੀਂ ਬਸ ਇਹ ਖਤਮ ਹੋ ਜਾਣਗੇ ਜੀ। 300-300 ਰੁਪਏ ਸੂਟ, ਸਿਰਫ ਔਰ ਸਿਰਫ 300, 300, 300, 5 ਮੀਟਰ ਸੂਟ।